ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਦਸਵੀਂ ਜਮਾਤ ਦੀ ਸਾਹਿਤਮਾਲਾ ਪੁਸਤਕ ਵਿੱਚੋਂ ਪਾਠ ਪੰਜ ਜੰਗ ਦਾ ਹਾਲ, ਜੋ ਕਿ ਇੱਕ ਸੂਫੀ ਕਵੀ ਸ਼ਾਹ ਮੁਹੰਮਦ ਦੀ ਲਿਖੀ ਹੋਈ ਰਚਨਾ ਹੈ, ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸ਼ਾਹ ਮੁਹੰਮਦ ਦੇ ਜੀਵਨ ਬਾਰੇ ਕੁਝ ਦੱਸਾਂਗੀ। ਸ਼ਾਹ ਮੁਹੰਮਦ ਦਾ ਜਨਮ ਵਡਾਲਾ ਵੀਰਮ ਦੇ ਵਿੱਚ, ਅੰਮ੍ਰਿਤਸਰ ਦੇ ਇੱਕ ਪਿੰਡ ਵਡਾਲਾ ਵੀਰਮ ਦੇ ਵਿੱਚ ਹੋਇਆ ਸਤਾਰਾਂ ਸੌ ਬਿਆਸੀ ਈਸਵੀ ਵਿੱਚ, ਤੇ ਉਹ ਅਠਾਰਾਂ ਸੌ ਬਾਹਠ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ। ਸ਼ਾਹ ਮੁਹੰਮਦ ਦੀਆਂ ਦੋ ਪ੍ਰਸਿੱਧ ਰਚਨਾਵਾਂ ਨੇ, ਕਿੱਸਾ ਸੱਸੀ ਪੁੰਨੂ ਅਤੇ ਜੰਗਨਾਮਾ ਸਿੰਘਾਂ ਤੇ ਫਰੰਗੀਆਂ। ਸ਼ਾਹ ਮੁਹੰਮਦ ਦਾ ਜੰਗਨਾਮਾ, ਪੰਜਾਬੀ ਜੰਗਨਾਮਾ ਸਭ ਤੋਂ ਸਰਵੋਤਮ ਰਚਨਾ ਹੈ। ਜੰਗਨਾਮਾ ਕੀ ਹੁੰਦਾ ਹੈ, ਸਾਰਿਆਂ ਨੂੰ ਪਤਾ ਹੀ ਹੋਏਗਾ। ਜੰਗਨਾਮਾ ਬਹਾਦਰੀ ਅਤੇ ਵੀਰਤਾ ਨਾਲ ਭਰੀਆਂ ਹੋਈਆਂ ਕਵਿਤਾਵਾਂ ਨੂੰ ਕਿਹਾ ਜਾਂਦਾ ਹੈ। ਸ਼ਾਹ ਮੁਹੰਮਦ ਜੋ ਸੀਗੇ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਹੋਈ ਅੰਗਰੇਜ਼ਾਂ ਤੇ ਸਿੱਖਾਂ ਦੇ ਵਿਚਕਾਰ ਲੜਾਈ ਨੂੰ ਆਪਣੇ ਇਸ ਜੰਗ ਦਾ ਹਾਲ ਨਾਮ ਦੀ ਰਚਨਾ ਦੇ ਅੰਦਰ ਪੇਸ਼ ਕੀਤਾ ਹੈ, ਜਿਸ ਨੂੰ ਅਸੀਂ ਹੁਣ ਪੜ੍ਹਨ ਲੱਗੇ ਹਾਂ। ਫੇਰੂ ਸ਼ਹਿਰ ਦੇ ਹੇਠਾਂ ਜਾ ਖੇਤ ਰੁੱਧੇ, ਤੋਪਾਂ ਚੱਲੀਆਂ ਨੇ ਵਾਂਗ ਤੋੜਿਆਂ ਦੇ। ਸਿੰਘ ਸੂਰਮੇ ਆਣ ਮੈਦਾਨ ਲੱਥੇ, ਗੰਜ ਲਾਹ ਸੁੱਟੇ ਉਹਨਾਂ ਗੋਰਿਆਂ ਦੇ। ਟੁੰਡੇ ਲਾਟ ਨੇ ਅੰਤ ਨੂੰ ਖਾਏ ਗੁੱਸਾ, ਫੇਰ ਦਿੱਤੇ ਨੇ ਲੱਕ ਢੰਡੋਰਿਆਂ ਦੇ। ਸ਼ਾਹ ਮੁਹੰਮਦਾ ਰੰਡ ਬਿਠਾਏ ਲੰਦਨ, ਸਿੰਘ ਜਾਨ ਸਭੇ ਨਾਲ ਜੋਰਿਆਂ ਦੇ। ਫੇਰੂ ਸ਼ਹਿਰ ਫਿਰੋਜ਼ਪੁਰ ਦੇ ਨੇੜੇ ਇੱਕ ਜਗ੍ਹਾ ਦਾ ਨਾਮ ਹੈ। ਉੱਥੇ ਸਿੱਖ ਫੌਜਾਂ ਨੇ ਜਾ ਕੇ ਆਪਣਾ ਮੈਦਾਨ ਮੱਲ ਲਿਆ ਫੇਰੂ ਸ਼ਹਿਰ ਦੇ ਅੰਦਰ। ਤੋਪਾਂ ਚੱਲੀਆਂ ਨੇ ਵਾਂਗ ਤੋੜਿਆਂ ਦੇ। ਤੋੜਾ ਕਿਸ ਨੂੰ ਕਿਹਾ ਜਾਂਦਾ? ਬੰਦੂਕ ਨੂੰ। ਉੱਥੇ ਤੋਪਾਂ ਇੰਨੀ ਤੇਜ਼ੀ ਨਾਲ, ਬਹਾਦਰੀ ਨਾਲ ਚਲਾਈਆਂ ਜਾ ਰਹੀਆਂ ਸੀ, ਜਿਸ ਤਰ੍ਹਾਂ ਬੰਦੂਕਾਂ ਦੀਆਂ ਗੋਲੀਆਂ ਛੱਡੀਆਂ ਜਾ ਰਹੀਆਂ ਹੋਣ। ਸਿੰਘ ਸੂਰਮੇ ਆਣ ਮੈਦਾਨ ਲੱਥੇ। ਸਿੰਘ ਸੂਰਮੇ, ਜਿਹੜੀ ਸਿੱਖ ਫੌਜ ਸੀਗੀ, ਉਹ ਮੈਦਾਨ ਦੇ ਅੰਦਰ ਆ ਗਈ। ਗੰਜ ਲਾਹ ਸੁੱਟੇ ਉਹਨਾਂ ਗੋਰਿਆਂ ਨੇ, ਗੋਰਿਆਂ ਦੇ। ਉਹਨਾਂ ਨੇ ਅੰਗਰੇਜ਼ਾਂ ਦੇ, ਗੋਰਿਆਂ ਦੇ, ਫਿਰੰਗੀਆਂ ਦੇ ਗੰਜ ਲਾਹ ਦਿੱਤੇ। ਟੁੰਡੇ ਲਾਟ ਨੇ ਅੰਤ ਨੂੰ ਖਾਏ ਗੁੱਸਾ। ਟੁੰਡਾ ਲਾਟ ਕੌਣ ਸੀਗਾ? ਟੁੰਡਾ ਲਾਟ ਜੋ ਸੀਗਾ, ਲਾਰਡ ਹਾਰਡਿੰਗ, ਅੰਗਰੇਜ਼ ਗਵਰਨਰ ਜਨਰਲ ਸੀਗਾ, ਜਿਹੜਾ ਕਿ ਨੈਪੋਲੀਅਨ ਨਾਲ ਲੜਾਈ ਕਰਦੇ ਸਮੇਂ ਉਹਦਾ ਖੱਬਾ ਹੱਥ ਜਾਂਦਾ ਰਿਹਾ ਸੀ। ਇਸ ਕਰਕੇ ਉਹਨੂੰ ਪੰਜਾਬੀ ਵਿੱਚ ਟੁੰਡਾ ਲਾਟ ਕਿਹਾ ਜਾਂਦਾ ਹੈ। ਠੀਕ ਹੈ। ਟੁੰਡੇ ਲਾਟ ਨੇ ਅੰਤ ਨੂੰ ਖਾਏ ਗੁੱਸਾ। ਹੁਣ ਜਦੋਂ ਇੰਨਾ ਭਾਰੀ ਮੁਕਾਬਲਾ ਹੋ ਰਿਹਾ ਸੀ ਸਿੱਖਾਂ ਤੇ ਅੰਗਰੇਜ਼ਾਂ ਦਾ, ਤੇ ਅੰਗਰੇਜ਼ ਜਿਹੜੇ ਹੈਗੇ ਆ ਤੇਜ਼ੀ ਨਾਲ ਮਰ ਰਹੇ ਸਨ, ਤਾਂ ਟੁੰਡਾ ਲਾਟ, ਲਾਰਡ ਹਾਰਡਿੰਗ ਜੋ ਗਵਰਨਰ ਜਨਰਲ ਸੀਗਾ, ਉਹਨੂੰ ਗੁੱਸਾ ਆ ਜਾਂਦਾ ਹੈ। ਉਸ ਨੂੰ ਗੁੱਸਾ ਆਇਆ ਤਾਂ ਉਹਨੇ ਆਪਣੇ ਸ਼ਹਿਰ ਦੇ ਅੰਦਰ ਢਿੰਡੋਰਾ ਪਿਟਵਾ ਦਿੱਤਾ ਕਿ ਚਲੋ ਹੁਣ ਤੁਸੀਂ ਬਹਾਦਰੀ ਨਾਲ ਜਾ ਕੇ ਸਿੱਖ ਫੌਜਾਂ ਦਾ ਮੁਕਾਬਲਾ ਕਰੋ, ਮੈਦਾਨ ਦੇ ਅੰਦਰ ਆ ਜਾਓ। ਸ਼ਾਹ ਮੁਹੰਮਦਾ ਰੰਡ ਬਿਠਾਏ ਲੰਦਨ, ਸਿੰਘ ਜਾਨ ਸਭੇ ਨਾਲ ਜੋਰਿਆਂ ਦੇ। ਜਦੋਂ ਸਿੰਘਾਂ ਨੇ ਅੰਗਰੇਜ਼ਾਂ ਨੂੰ ਜ਼ੋਰ ਦੀ ਬੰਦੂਕਾਂ ਦੇ ਨਾਲ ਮਾਰਿਆ, ਤਾਂ ਇੰਨੇ ਅੰਗਰੇਜ਼ ਜਿਹੜੇ ਸੀਗੇ, ਉਹਨਾਂ ਦੀਆਂ ਘਰ ਵਾਲੀਆਂ ਵਿਧਵਾ ਹੋ ਗਈਆਂ, ਰੰਡੀਆਂ ਹੋ ਗਈਆਂ ਲੰਡਨ ਦੇ ਅੰਦਰ।
ਹੋਇਆ ਹੁਕਮ ਅੰਗਰੇਜ਼ ਦਾ ਤੁਰੰਤ ਜਲਦੀ, ਤੋਪਾਂ ਮਾਰੀਆਂ ਨੀਰ ਦੇ ਆਏ ਵੱਲੇ। ਫੂਕ ਸੁੱਟੀਆਂ ਸਾਰੀਆਂ ਮੈਕਸੀਨ ਮੈਗਜ਼ੀਨਾਂ, ਸਿੰਘ ਉੱਡ ਕੇ ਪੱਤਰਾ ਹੋਏ ਚੱਲੇ। ਛੈਲਦਾਰੀਆਂ ਤੰਬੂਆਂ ਛੱਡ ਦੌੜੇ, ਕੋਈ ਚੀਜ਼ ਨਾ ਲਈ ਐ ਬੰਨ ਪੱਲੇ। ਓੜਕ ਲਿਆ ਮੈਦਾਨ ਫਿਰੰਗੀਆਂ ਨੇ, ਸ਼ਾਹ ਮੁਹੰਮਦਾ ਰਣੋਂ ਨਾ ਮੂਲ ਹੱਲੇ। ਹੋਇਆ ਹੁਕਮ ਅੰਗਰੇਜ਼ ਦਾ ਤੁਰੰਤ ਜਲਦੀ। ਹੁਣ ਅੰਗਰੇਜ਼ ਲਾਰਡ ਹਾਰਡਿੰਗ ਦਾ ਹੁਕਮ ਹੁੰਦਾ ਹੈ ਕਿ ਤੁਸੀਂ ਵੀ ਹੁਣ ਤੋਪਾਂ ਜਿਹੜੀਆਂ ਹੈਗੀਆਂ ਸਿੱਖਾਂ ਵੱਲ ਵਰਾਉਣੀਆਂ ਸ਼ੁਰੂ ਕਰ ਦਿਓ। ਉਹ ਇੰਨੀ ਤੇਜ਼ੀ ਨਾਲ ਜਾ ਰਹੀਆਂ ਸੀ ਕਿ ਨਾਲ ਸਤਲੁਜ ਦਰਿਆ ਦੇ ਵਿੱਚੋਂ ਪਾਣੀ ਦੀਆਂ ਛੱਲਾਂ ਵੀ ਉਹਨਾਂ ਦੇ ਉੱਪਰ ਆਉਣ ਲੱਗ ਪਈਆਂ। ਫੂਕ ਸੁੱਟੀਆਂ ਸਾਰੀਆਂ ਮੈਕਸੀਨਾਂ। ਮੈਗਜ਼ੀਨਾਂ ਹੁੰਦੀਆਂ ਨੇ ਅਸਲਾ ਖਾਨਾ, ਬਾਰੂਦ ਖਾਨਾ। ਪਿਛਲੇ ਸਾਲ ਦੇ ਬੋਰਡ ਦੇ ਇਮਤਿਹਾਨ ਦੇ ਅੰਦਰ ਇਸੀ ਵਰਡ ਨੂੰ ਐਮ ਸੀ ਕਿਊ ਦੇ ਅੰਦਰ ਪਾਇਆ ਗਿਆ ਸੀ, ਜੋ ਬਹੁ ਵਿਕਲਪੀ ਪ੍ਰਸ਼ਨ ਹੁੰਦੇ ਆ ਕਿ ਮੈਕਸੀਨ ਮੈਗਜ਼ੀਨਾ ਸ਼ਬਦ ਦਾ ਕੀ ਅਰਥ ਹੈ, ਅਸਲਾ ਖਾਨਾ ਜਾਂ ਬਾਰੂਦ ਖਾਨਾ। ਫੂਕ ਸੁੱਟੀਆਂ ਸਾਰੀਆਂ ਮੈਗਜ਼ੀਨਾਂ, ਸਿੰਘ ਉੱਡ ਕੇ ਪੱਤਰਾ ਹੋਏ ਚੱਲੇ। ਸਾਰੇ ਅਸਲਾ ਖਾਨਾ, ਬਾਰੂਦ ਖਾਨਾ ਹੁਣ ਅੰਗਰੇਜ਼ਾਂ ਨੇ ਫੂਕ ਦਿੱਤੇ ਤੇ ਜਿਹੜੇ ਸਿੰਘ ਸੀਗੇ ਉਹਨਾਂ ਨੂੰ ਵੀ ਮੈਦਾਨ ਛੱਡ ਕੇ ਭੱਜਣਾ ਪੈ ਗਿਆ। ਹੁਣ ਜਦੋਂ ਮੈਦਾਨ ਛੱਡ ਕੇ ਭੱਜ ਰਹੇ ਸੀ ਤਾਂ ਉਹਨਾਂ ਨੇ ਕੋਈ ਵੀ ਸਮਾਨ ਨਾਲ ਨਾ ਚੱਕਿਆ। ਛੈਲਦਾਰੀਆਂ ਤੰਬੂਆਂ ਛੱਡ ਦੌੜੇ, ਕੋਈ ਚੀਜ਼ ਨਾ ਲਈ ਐ ਪੰਨ ਬੰਨ ਪੱਲੇ। ਛੈਲਦਾਰੀ ਹੁੰਦੀ ਹੈ ਇੱਕ ਛੋਟਾ ਕਿਸਮ ਦਾ ਤੰਬੂ। ਤੰਬੂ ਕੀ ਹੁੰਦੇ? ਟੈਂਟ, ਹਨਾ। ਜਦੋਂ ਮੈਦਾਨ ਦੇ ਵਿੱਚ ਲੜਾਈਆਂ ਹੁੰਦੀਆਂ ਨੇ ਤਾਂ ਉੱਥੇ ਲੋਕ ਤੰਬੂ ਲਗਾ ਕੇ ਰਹਿਣ ਲੱਗ ਜਾਂਦੇ, ਕਿਉਂਕਿ ਪਤਾ ਨਹੀਂ ਹੁੰਦਾ ਲੜਾਈ ਕਿੰਨਾ ਲੰਬਾ ਸਮਾਂ ਚੱਲਣੀ ਹੈ, ਤੇ ਉੱਥੇ ਨੇੜੇ ਹੀ ਉਹ ਆਪਣੇ ਘਰ ਬਣਾ ਕੇ ਰਹਿਣਾ ਸ਼ੁਰੂ ਕਰ ਦਿੰਦੇ ਹੈ। ਤਾਂ ਉਹ ਸਾਰਾ ਕੁਝ ਆਪਣਾ ਉੱਥੇ ਹੀ ਛੱਡ ਕੇ ਸਿੱਖ ਫੌਜ ਭੱਜਣਾ ਸ਼ੁਰੂ ਕਰ ਦਿੰਦੀ ਹੈ। ਕੋਈ ਚੀਜ਼ ਨਾ ਲਈ ਹੈ ਬੰਨ ਪੱਲੇ, ਉਹਨਾਂ ਨੇ ਕੋਈ ਵੀ ਚੀਜ਼ ਆਪਣੇ ਨਾਲ ਨਾ ਚੁੱਕੀ, ਸਾਰਾ ਕੁਝ ਉੱਥੇ ਹੀ ਛੱਡ ਕੇ ਦੌੜ ਚੱਲੇ। ਔੜਕ ਲਿਆ ਮੈਦਾਨ ਫਿਰੰਗੀਆਂ ਨੇ। ਔੜਕ ਦਾ ਅਰਥ ਹੈ ਅੰਤ ਵਿੱਚ। ਮੈਦਾਨ ਕਿਸਨੇ ਓੜਕ ਲਿਆ? ਅੰਗਰੇਜ਼ ਫੌਜਾਂ ਨੇ ਸਾਰੀ ਉਸਦੇ ਉੱਪਰ ਮੈਦਾਨ ਦੇ ਉੱਤੇ ਕਬਜ਼ਾ ਕਰ ਲਿਆ, ਕਿਉਂਕਿ ਸਿੰਘ ਜੋ ਸੀਗੀ ਫੌਜ ਉਹ ਮੈਦਾਨ ਛੱਡ ਕੇ ਜਾ ਚੁੱਕੀ ਸੀ। ਸ਼ਾਹ ਮੁਹੰਮਦਾ ਰਣੋਂ ਦਾ ਮੂਲ ਹੁਲੇ ਮੂਲ ਹਿੱਲੇ। ਹੁਣ ਰਣਭੂਮੀ ਵਿੱਚੋਂ ਕੋਈ ਵੀ ਬਿਲਕੁਲ ਵੀ ਹਿੱਲ ਨਹੀਂ ਸਕਦਾ ਸੀਗਾ, ਇੰਨਾ ਤਕੜਾ ਯੁੱਧ ਹੋ ਰਿਹਾ ਸੀ। ਇਹ ਸਾਰਾ ਕੁਝ ਕਿਉਂ ਹੋਇਆ? ਕਿਉਂਕਿ ਮਹਾਰਾਜਾ ਰਣਜੀਤ ਸਿੰਘ ਹੁਣ ਨਹੀਂ ਸਨ। ਜੇ ਉਹ ਹੁੰਦੇ ਤਾਂ ਸਿੱਖ ਫੌਜਾਂ ਕਦੇ ਵੀ ਇਸ ਤਰ੍ਹਾਂ ਹਾਰ ਕੇ ਨਾ ਭੱਜਦੀਆਂ, ਪਰ ਉਹ ਜਿੱਤ ਕੇ ਵੀ ਹਾਰ ਗਈਆਂ ਸਨ। ਜੰਗ ਹਿੰਦ ਪੰਜਾਬ ਦਾ ਹੋਣ ਲੱਗਿਆ। ਹੁਣ ਹਿੰਦੁਸਤਾਨ ਤੇ ਪੰਜਾਬ ਦਾ ਜੰਗ ਹੋਣ ਲੱਗ ਪਿਆ। ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੇ। ਪਾਤਸ਼ਾਹੀ ਮਤਲਬ ਬਾਦਸ਼ਾਹ। ਦੋਨੋਂ ਤਰਫ ਜਿਹੜੀ ਸੀਗੇ ਬਾਦਸ਼ਾਹ, ਦੋਨੋਂ ਤਰਫ ਲੜਨ ਵਾਲੇ ਬਹਾਦਰ ਯੋਧਾ ਸਨ ਤੇ ਦੋਨੋਂ ਤਰਫ ਭਾਰੀ ਮੁਕਾਬਲਾ ਸੀ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ। ਸਰਕਾਰ ਸ਼ਬਦ ਇੱਥੇ ਮਹਾਰਾਜਾ ਰਣਜੀਤ ਸਿੰਘ ਲਈ ਵਰਤਿਆ ਗਿਆ। ਜੇ ਉਹ ਹੁੰਦੇ ਤਾਂ ਮੁੱਲ ਪਾਉਂਦੇ ਕਿ ਸਾਡੀਆਂ ਫੌਜਾਂ ਕਿੰਨੀ ਬਹਾਦਰੀ ਨਾਲ ਲੜੀਆਂ ਨੇ। ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ, ਤੇਗ ਕੀ ਹੁੰਦੀ ਹੈ? ਤਲਵਾਰ ਮਾਰਨੀ। ਖਾਲਸਾ ਮਤਲਬ ਸਿੱਖ ਫੌਜ ਨੇ ਜੋ ਤਲਵਾਰਾਂ ਚਲਾਈਆਂ ਨੇ। ਘੋੜੇ ਆਦਮੀ ਗੋਲੀਆਂ ਨਾਲ ਉੱਡਣ। ਇੰਨਾ ਤਕੜਾ ਮੁਕਾਬਲਾ ਸੀਗਾ ਕਿ ਘੋੜਿਆਂ ਦੇ ਉੱਤੇ ਹੋਏ ਜਿਹੜੇ ਘੋੜਿਆਂ ਦੇ ਉੱਪਰ ਜੋ ਆਦਮੀ ਬੈਠੇ ਹੋਏ ਸੀ, ਉਹ ਵੀ ਗੋਲੀਆਂ ਚੱਲਣ ਦੇ ਨਾਲ ਉੱਡਦੇ ਹੋਏ ਨਜ਼ਰ ਆਏ ਨੇ। ਹਾਥੀ ਢਹਿੰਦੇ ਸਣੇ ਅੰਬਾਰੀਆਂ ਦੇ। ਅੰਬਾਰੀਆਂ ਸ਼ਬਦ ਦਾ ਅਰਥ ਹੈ ਪਾਲਕੀ। ਜੋ ਹਾਥੀ ਦੇ ਉੱਪਰ ਬੈਠਣ ਵਾਲੀ ਗੱਦੀ ਰੱਖੀ ਹੋਈ ਹੁੰਦੀ ਹੈ, ਉਹਨੂੰ ਪਾਲਕੀ ਕਿਹਾ ਜਾਂਦਾ ਹੈ। ਹੁਣ ਹਾਥੀ ਜਿਹੜੇ ਸੀਗੇ, ਉਹ ਵੀ ਮੈਦਾਨ ਦੇ ਅੰਦਰ ਗਿਰਦੇ ਹੋਏ, ਢਹਿੰਦੇ ਹੋਏ ਨਜ਼ਰ ਆਏ ਆਪਣੀਆਂ ਅੰਬਾਰੀਆਂ ਸਣੇ। ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸ਼ਾਹ ਮੁਹੰਮਦ ਜੋ ਕਿ ਇੱਕ ਸੂਫੀ ਕਵੀ ਹੈ, ਜਿਹਦੀ ਲਿਖੀ ਹੋਈ ਰਚਨਾ ਅਸੀਂ ਪੜ੍ਹ ਰਹੇ ਹਾਂ, ਜੰਗ ਦਾ ਹਾਲ, ਉਹਨਾਂ ਨੇ ਕਿਹਾ ਹੈਗਾ ਇੱਕ ਸਰਕਾਰ ਬਾਝੋਂ, ਸਰਕਾਰ ਕਿਹੜੀ ਸੀ? ਮਹਾਰਾਜਾ ਰਣਜੀਤ ਸਿੰਘ। ਉਹਦੇ ਬਿਨਾਂ ਫੌਜਾਂ ਜਿੱਤ ਕੇ ਵੀ ਅੰਤ ਨੂੰ ਹਾਰ ਗਈਆਂ। ਸਿੱਖ ਫੌਜ ਬਹੁਤ ਬਹਾਦਰੀ ਨਾਲ ਲੜੀ, ਬਹੁਤ ਸਾਰੇ ਅੰਗਰੇਜ਼ਾਂ ਨੂੰ ਢੇਰੋ ਢੇਰ ਕਰ ਦਿੱਤਾ, ਪਰ ਜੇ ਮਹਾਰਾਜਾ ਰਣਜੀਤ ਸਿੰਘ ਹੁੰਦੇ ਤਾਂ ਸਾਡੀ ਫੌਜ ਨਾ ਹਾਰਦੀ ਤੇ ਅੰਗਰੇਜ਼ ਨਾ ਜਿੱਤਦੇ। ਇਹ ਸੀਗਾ ਸਾਡੀ ਜੋ ਰਚਨਾ ਹੈ ਸੂਫੀ ਕਵਿਤਾ ਜੰਗ ਦਾ ਹਾਲ, ਉਹਦਾ ਵਰਣਨ। ਹੁਣ ਇਹਦੇ ਮਹੱਤਵਪੂਰਨ ਪ੍ਰਸ਼ਨ ਦੇਖੋ, ਜੋ ਕਿ ਪੇਪਰ ਦੇ ਵਿੱਚ, ਇਮਤਿਹਾਨ ਦੇ ਵਿੱਚ ਆ ਸਕਦੇ ਹਨ। ਪਹਿਲਾ ਪ੍ਰਸ਼ਨ ਹੈ, ਸਾਹਿਤਮਾਲਾ ਪੁਸਤਕ ਦੇ ਵਿੱਚੋਂ ਜੰਗ ਦਾ ਹਾਲ ਸਿਰਲੇਖ ਹੇਠ ਦਰਜ ਰਚਨਾ ਸਿੰਘਾਂ ਤੇ ਫਰੰਗੀਆਂ ਵਿਚਕਾਰ ਹੋਈ ਜੰਗ ਦਾ ਜੋ ਹਾਲ ਬਿਆਨ ਕੀਤਾ ਗਿਆ, ਉਹਨੂੰ ਪੰਜਾਹ ਤੋਂ ਸੱਠ ਸ਼ਬਦਾਂ ਵਿੱਚ ਲਿਖੋ। ਮੈਦਾਨ ਕਿਹੜਾ ਸੀਗਾ? ਫੇਰੂ ਸ਼ਹਿਰ ਦਾ ਮੈਦਾਨ ਸੀਗਾ, ਜਿੱਥੇ ਜਾ ਕੇ ਸਿੰਘ ਸਿੱਖ ਫੌਜਾਂ ਨੇ ਮੈਦਾਨ ਨੂੰ ਮੱਲ ਲਿਆ ਸੀਗਾ ਤੇ ਉਹਨਾਂ ਨੇ ਇੰਨੀ ਬਹਾਦਰੀ ਨਾਲ ਆਪਣੀਆਂ ਤੋਪਾਂ ਚਲਾਈਆਂ ਕਿ ਜਿਹੜੇ ਅੰਗਰੇਜ਼ ਸੀਗੇ ਉਹ ਢੇਰ ਹੁੰਦੇ ਗਏ ਤੇ ਉਹਨਾਂ ਦੀਆਂ ਜਿਹੜੀਆਂ ਪਤਨੀਆਂ ਸੀ ਉਹ ਰੰਡੀਆਂ ਹੋ ਗਈਆਂ, ਵਿਧਵਾ ਹੋ ਗਈਆਂ ਲੰਡਨ ਦੇ ਅੰਦਰ। ਇਹ ਸਾਰਾ ਕੁਝ ਦੇਖ ਕੇ ਲਾਰਡ ਹਾਰਡਿੰਗ ਨੂੰ ਬਰਦਾਸ਼ਤ ਨਾ ਹੋਇਆ। ਉਸਨੇ ਆਪਣੀਆਂ ਫੌਜਾਂ ਨੂੰ ਇਕੱਠੇ ਕਰ ਲਿਆ ਤੇ ਮੈਦਾਨ ਦੇ ਵਿੱਚ ਤੋਪਾਂ ਮਰਵਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਨਾਲ ਜਿਹੜੀ ਸਿੱਖ ਫੌਜ ਸੀਗੀ ਉਹ ਮੈਦਾਨ ਛੱਡ ਕੇ ਉਸਨੂੰ ਜਾਣਾ ਪੈ ਗਿਆ, ਕਿਉਂਕਿ ਸਿੱਖਾਂ ਦੇ ਕੁਝ ਸਿਪਾਹੀਆਂ ਨੇ ਜਾ ਕੇ ਉਹਨਾਂ ਨਾਲ ਗੱਦਾਰੀ ਵੀ ਕਰ ਲਈ ਸੀ। ਇਸ ਕਰਕੇ ਸਾਰਾ ਕੁਝ ਤਾਂ ਹੋਇਆ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਆਪ ਨਹੀਂ ਸਨ। ਜੇ ਉਹ ਹੁੰਦੇ ਤਾਂ ਸਿੱਖ ਫੌਜਾਂ ਦਾ ਇਹੋ ਜਿਹਾ ਹਾਲ ਨਾ ਹੁੰਦਾ, ਨਾ ਹੀ ਫਿਰੰਗੀ ਅੰਗਰੇਜ਼, ਜੋ ਜਿਨ੍ਹਾਂ ਨੂੰ ਫਰੰਗੀ ਵੀ ਕਿਹਾ ਗਿਆ ਹੈ, ਉਹ ਮੈਦਾਨ ਜਿੱਤ ਲੈਂਦੇ। ਤੇ ਇਸ ਲੜਾਈ ਨੂੰ ਹਿੰਦ ਹਿੰਦ ਪੰਜਾਬ ਦਾ ਜੰਗ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ। ਅਗਲਾ ਹੈ, ਜੰਗ ਦਾ ਹਾਲ ਨਾਮ ਦੀ ਰਚਨਾ ਦਾ ਕੇਂਦਰੀ ਭਾਵ ਲਿਖੋ। ਸੇਮ ਜਿਹੜਾ ਪ੍ਰਸ਼ਨ ਮੈਂ ਤੁਹਾਨੂੰ ਹੁਣ ਬੋਲਿਆ ਹੈ, ਉਹ ਇਸੀ ਤਰ੍ਹਾਂ ਦਾ ਹੀ ਮਿਲਦਾ ਜੁਲਦਾ ਕੇਂਦਰੀ ਭਾਵ, ਕਿ ਇਸ ਕਵਿਤਾ ਨੂੰ ਸੰਖੇਪ ਕਰਕੇ ਬਿਆਨ ਕਰ ਦੇਣਾ ਕਿ ਫੇਰੂ ਸ਼ਹਿਰ ਦੇ ਅੰਦਰ ਲੜਾਈ ਹੋਈ ਸੀ ਸਿੱਖਾਂ ਤੇ ਅੰਗਰੇਜ਼ਾਂ ਦੀ, ਜਿਹਦੇ ਵਿੱਚ ਅੰਗਰੇਜ਼ਾਂ ਨੇ ਜੋ ਹੈ ਜਦੋਂ ਆਪਣੇ ਉੱਪਰ ਹਮਲਾ ਹਾਵੀ ਹੁੰਦੇ ਹੋਏ ਦੇਖਿਆ ਤਾਂ ਉਹਨਾਂ ਨੇ ਵੀ ਤਕੜੇ ਹੋ ਕੇ ਯੁੱਧ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਦੀ ਤਰਫ ਤੋਂ ਵੀ ਤੋਪਾਂ ਜਿਹੜੀਆਂ ਹੈਗੀਆਂ ਬਹੁਤ ਤੇਜ਼ੀ ਨਾਲ ਚੱਲਣ ਲੱਗੀਆਂ ਕਿ ਘੋੜੇ ਤੇ ਹਾਥੀ ਵੀ ਅਸਮਾਨ ਦੇ ਵਿੱਚ ਬੰਦਿਆਂ ਸਮੇਤ ਉੜਦੇ ਹੋਏ ਨਜ਼ਰ ਆਉਣ ਲੱਗ ਪਏ ਤੇ ਜਿਹੜੇ ਅੰਗਰੇਜ਼ ਸੀਗੇ ਉਹ ਸਿੱਖਾਂ ਦੇ ਉੱਤੇ ਹਾਵੀ ਹੋ ਗਏ ਤੇ ਸਿੱਖਾਂ ਨੂੰ ਮੈਦਾਨ ਛੱਡ ਕੇ ਭੱਜਣਾ ਪੈ ਗਿਆ। ਇਹ ਸਾਰਾ ਕੁਝ ਫੇਰੂ ਸ਼ਹਿਰ ਦੇ ਅੰਦਰ ਹੋਇਆ ਤੇ ਸੀ ਪੰਜਾਬ ਦੇ ਜਿਹੜੇ ਸਿੱਖ ਸੀਗੇ ਉਹ ਆਪਣਾ ਸਾਰਾ ਕੁਝ ਛੱਡ ਕੇ ਉੱਥੋਂ ਦੀ ਖਾਲੀ ਹੱਥ ਉੱਥੋਂ ਦੀ ਚਲੇ ਗਏ। ਸਾਰਾ ਕੁਝ ਮਹਾਰਾਜਾ ਰਣਜੀਤ ਸਿੰਘ ਦੀ ਯੋਗ ਅਗਵਾਈ ਕਰਕੇ ਹੀ ਇੰਨੀ ਲੜਾਈ ਸੰਭਵ ਹੋ ਸਕੀ, ਪਰ ਮਹਾਰਾਜਾ ਰਣਜੀਤ ਸਿੰਘ ਉਸ ਸਮੇਂ ਨਹੀਂ ਸਨ। ਅਗਰ ਉਹ ਹੁੰਦੇ ਤਾਂ ਸਾਡੀਆਂ ਫੌਜਾਂ ਜਿੱਤ ਕੇ ਵੀ ਅੰਤ ਵਿੱਚ ਹਾਰ ਨਾ ਜਾਂਦੀਆਂ।
ਇਸ ਤਰ੍ਹਾਂ ਸ਼ਾਹ ਮੁਹੰਮਦ ਦੀ ਰਚਨਾ ਬਾਰੇ ਵਿਚਾਰ ਕਰੋ। ਸ਼ਾਹ ਮੁਹੰਮਦ ਦੀ ਰਚਨਾ ਜੋ ਹੈਗੀ ਹੈ, ਬੈ ਬੈਂਤ ਨਾਮ ਦੇ ਛੰਦ ਦੇ ਵਿੱਚ ਲਿਖੀ ਹੋਈ ਇੱਕ ਉੱਤਮ ਸ਼ਾਹਕਾਰ ਰਚਨਾ ਹੈ, ਜਿਹਦੇ ਵਿੱਚ ਬਹਾਦਰੀ ਦੇ ਨਾਲ ਜੰਗਨਾਮਾ ਪੂਰਾ ਲਿਖਿਆ ਗਿਆ ਹੈ ਕਿ ਕਿਸ ਤਰ੍ਹਾਂ ਵੀਰਤਾ ਵਾਲੀ ਕਵਿਤਾ ਲੋਕਾਂ ਦੇ ਸਾਹਮਣੇ ਪੇਸ਼ ਕਰੀ ਜਾਂਦੀ ਹੈ, ਉਹਨੂੰ ਚੰਗੇ ਢੰਗ ਦੇ ਨਾਲ, ਸੁਚਾਰੂ ਢੰਗ ਨਾਲ ਪੇਸ਼ ਕੀਤਾ ਗਿਆ। ਮੈਨੂੰ ਉਮੀਦ ਹੈ ਕਿ ਤੁਹਾਨੂੰ ਜੰਗ ਦਾ ਹਾਲ ਪਾਠ ਸਮਝ ਆਇਆ ਹੋਵੇਗਾ। ਧੰਨਵਾਦ।